ਅੱਜ Hoshiarpur ਦੇ ਹਲਕਾ ਚੱਬੇਵਾਲ 'ਚ ਪੰਜਾਬ ਦੀਆਂ ਛੱਬੀ ਜਨਵਰੀ ਨੂੰ ਦਿੱਲੀ 'ਚ ਨਿਕਲਣ ਵਾਲੀਆਂ ਝਾਕੀਆਂ, ਜਿਨ੍ਹਾਂ ਨੂੰ ਕੇਂਦਰ ਵੱਲੋਂ ਬੈਨ ਕਰ ਦਿੱਤਾ ਗਿਆ ਸੀ, ਅੱਜ ਚੱਬੇਵਾਲ ਪਹੁੰਚੀਆਂ। ਚੱਬੇਵਾਲ ਪਹੁੰਚਣ ਤੇ ਝਾਕੀਆਂ ਦਾ ਆਪ ਆਗੂ ਹਰਮਿੰਦਰ ਸਿੰਘ ਸੰਧੂ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਸਵਾਗਤ ਕੀਤਾ ਗਿਆ।
ਝਾਕੀਆਂ ਆਈਆਂ, ਕਿਹੋ ਜਿਹਾ ਮਾਹੌਲ?
ਅੱਜ ਬਹੁਤ ਵਧੀਆ ਮਾਹੌਲ ਹਲਕਾ ਚੱਬੇਵਾਲ ਦੇ ਵਿੱਚ ਦੇਖਿਆ ਗਿਆ ਕਿ ਜਿਹੜੇ ਸਾਡੇ ਵਿਰਸੇ ਨੂੰ, ਸਾਡੇ ਸ਼ਹੀਦਾਂ ਨੂੰ ਯਾਦ ਦਿਵਾਉਣ ਦੇ ਲਈ, ਔਰ ਜੋ ਆਪਾਂ ਦੇਖ ਰਹੇ ਹਾਂ ਕਿ ਪੂਰਾ ਅੱਜ ਇਲਾਕਾ ਇਸ ਝਾਕੀਆਂ ਦੇ ਦਰਸ਼ਨ ਕਰਨ ਇੱਥੇ ਉਮੜਿਆ ਹੋਇਆ ਹੈ। ਔਰ ਮੈਂ ਦੇਖ ਰਿਹਾ ਕਿ ਪੰਜਾਬ ਜਿਹਨੂੰ ਹਮੇਸ਼ਾ ਹੀ ਕੇਂਦਰ ਨੇ ਮਤਰੇਈ ਮਾਂ ਵਾਲਾ ਸਲੂਕ ਕੀਤਾ, ਅੱਜ ਆਪਣੀ ਸੌੜੀ ਸੋਚ ਦਾ ਨਤੀਜਾ ਉਹਨਾਂ ਨੇ ਦਿੰਦੇ ਹੋਏ ਜਿਹੜੀਆਂ ਇਹ ਸਾਡੀਆਂ ਝਾਕੀਆਂ ਪੂਰੇ ਵਰਲਡ ਨੇ ਦੇਖਣੀਆਂ ਸੀ, ਉਹ ਅੱਜ ਆਪਾਂ ਦੇਖ ਰਹੇ ਹਾਂ ਕਿ ਬੀਜੇਪੀ ਸਰਕਾਰ ਦੀ ਸੌੜੀ ਸੋਚ ਉਹਨਾਂ ਦੇ ਕਰਕੇ ਅੱਜ ਪੰਜਾਬ ਦੇ ਵਿੱਚ ਝਾਕੀਆਂ ਘੁੰਮ ਰਹੀਆਂ। ਔਰ ਮਾਨ ਸਾਹਿਬ ਦੇ ਬੜੇ ਸ਼ਾਬਾਸ਼ ਆ, ਪੂਰੇ ਪੰਜਾਬ ਵਾਸੀ ਸ਼ਾਬਾਸ਼ ਦੇ ਰਹੇ ਆ ਕਿ ਜਿਹੜੀਆਂ ਅੱਜ ਇਹ ਝਾਕੀਆਂ ਪੂਰੇ ਪੰਜਾਬ ਦੇ ਵਿੱਚ ਉਹ ਘੁਮਾ ਰਹੇ ਆ। ਔਰ ਬੀਜੇਪੀ ਨੇ ਆਪਣੀ ਸੌੜੀ ਸੋਚ ਦਾ ਨਤੀਜਾ ਦਿੰਦੇ ਹੋਏ ਇਹ ਆਪਣੇ ਛੱਬੀ ਜਨਵਰੀ ਦੀ ਪਰੇਡ ਦੇ ਵਿੱਚ ਇਹ ਝਾਕੀਆਂ ਸ਼ਾਮਲ ਨਹੀਂ ਕੀਤੀਆਂ। ਔਰ ਮਾਨ ਸਾਹਿਬ ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਅੱਜ ਚੱਲ ਰਹੀ ਆ, ਉਹਨਾਂ ਨੇ ਵਧੀਆ ਕੰਮ, ਵਧੀਆ ਉਪਰਾਲਾ ਕਰਦੇ ਹੋਏ ਅੱਜ ਪੂਰੇ ਪੰਜਾਬ ਨੂੰ ਸਾਡੇ ਸ਼ਹੀਦਾਂ ਦੇ ਦਰਸ਼ਨ ਕਰਵਾਏ ਆ ਔਰ ਆਪਣੇ ਵਿਰਸੇ ਦੇ ਦਰਸ਼ਨ ਕਰਵਾਏ।
ਨੂੰ ਰਿਜੈਕਟ ਕੀਤਾ ਗਿਆ ਸੀ, ਹੈ ਕੁਝ ਇਸ ਤਰ੍ਹਾਂ ਦਾ ਝਾਕੀ ਦੇ ਵਿੱਚ?
ਦੇਖੋ, ਇਸ ਝਾਕੀਆਂ ਦੇ ਵਿੱਚ ਤੇ ਅੱਜ ਆਮ ਪੂਰਾ ਪੰਜਾਬ ਦੇਖ ਰਿਹਾ ਕਿ ਇਹੋ ਜਿਹਾ ਕੁਝ ਵੀ ਨਹੀਂ ਸੀ ਇਹਦੇ ਚ। ਸਾਡੇ ਉਹਨਾਂ ਆਜ਼ਾਦੀ, ਜਿਨ੍ਹਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਵਾਇਆ, ਜਿਨ੍ਹਾਂ ਸ਼ਹੀਦਾਂ ਨੇ ਆਪਣੀਆਂ ਜਾਨਾਂ ਦੇ ਕੇ ਇਸ ਪੂਰੇ ਦੇਸ਼ ਨੂੰ ਪੰਜਾਬ ਵੱਲੋਂ ਆਜ਼ਾਦ ਕਰਵਾਇਆ ਸੀ, ਅੱਜ ਉਹਨਾਂ ਸ਼ਹੀਦਾਂ ਨੂੰ ਮੋਦੀ ਸਰਕਾਰ ਦੀ ਪਤਾ ਨਹੀਂ ਕਿਹੜੀ ਮਨਸ਼ਾ ਹੈ ਬੀਜੇਪੀ ਸਰਕਾਰ ਦੀ ਕਿ ਉਹ ਸਾਡੇ ਸ਼ਹੀਦਾਂ ਨੂੰ ਵੀ ਉਹਨਾਂ ਫੰਕਸ਼ਨਾਂ ਤੋਂ, ਜਿਨ੍ਹਾਂ ਨੂੰ ਬਦੌਲਤ ਅਸੀਂ ਸ਼ਹੀਦੀ ਦਿਹਾੜੇ ਮਨਾ ਰਹੇ ਆ, ਉਹਨਾਂ ਫੰਕਸ਼ਨਾਂ ਤੋਂ ਦੂਰ ਕਰ ਰਹੇ ਆ। ਪੰਜਾਬ ਨਾਲ ਹਰ ਕਿਸਮ ਦਾ ਧੱਕਾ ਪਹਿਲਾਂ ਵੀ ਹੁੰਦਾ ਹੈ, ਪਰ ਬੀਜੇਪੀ ਸਰਕਾਰ ਤੇ ਬਹੁਤੇ ਵੱਡੇ ਤਰੀਕੇ ਨਾਲ ਕਰ ਰਹੀ ਹੈ। ਸੋ ਇਹ ਝਾਕੀਆਂ ਦਿਖਾਣਾ, ਮੈਂ ਤੇ ਮਾਨ ਸਾਹਿਬ ਦਾ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨੂੰ ਸੱਚਾਈ ਦਿਖਾਈ ਹੈ ਕਿ ਅੱਜ ਉਹ ਝਾਕੀਆਂ ਜਿਨ੍ਹਾਂ ਨੂੰ ਛੱਬੀ ਜਨਵਰੀ ਦੇ ਵਿੱਚ ਸ਼ਾਮਲ ਨਹੀਂ ਹੋਣ ਦਿੱਤਾ, ਪਰ ਅੱਜ ਪੂਰਾ ਪੰਜਾਬ ਉਹਨਾਂ ਨੂੰ ਦੇਖ ਰਿਹਾ। ਇਹਨਾਂ ਦੇ ਵਿੱਚ ਕੁਝ ਵੀ ਇਹੋ ਜਿਹਾ ਨਹੀਂ ਸੀ, ਇਹ ਸਾਡੇ ਵਿਰਸੇ ਦੀਆਂ ਸੀ, ਸਾਡੇ ਆਜ਼ਾਦੀਆਂ ਘੁਲਾਟੀਆਂ ਦੇ ਲਈ ਸੀ, ਪਰ ਪਤਾ ਨਹੀਂ ਕਿਉਂ ਨਹੀਂ ਸ਼ਾਮਲ ਕੀਤਾ। ਇਹਦਾ ਜਵਾਬ ਤੇ ਬੀਜੇਪੀ ਵਾਲੇ ਦੇ ਸਕਦੇ ਆ।